ਆਸ਼ੂ ਜੀ, ਅੱਜ ਕਾਲੀ ਮਾਤਾ ਮੰਦਿਰ ਦੇ ਲੰਗਰ ਭਵਨ ਦੇ ਵਿੱਚ ਕੁਝ ਬੰਦਿਆਂ ਵੱਲੋਂ ਮਾਤਾ ਦੀ ਭੇਟ ਨੂੰ ਰੋਕਿਆ ਗਿਆ। ਉਹਦੇ ਬਾਰੇ ਤੁਸੀਂ ਕੀ ਕਹੋ ਤੇ ਬੰਦੇ ਕੌਣ ਸੀ, ਕਿੱਥੋਂ ਆਏ ਸੀ, ਕੀ ਕੋਈ ਆਦੇਸ਼ ਸੀ?
ਦੇਖੋ, ਕੁਛ ਬੰਦੇ ਨਹੀਂ, ਇੱਕ ਮੁਲਾਜ਼ਮ ਆਇਆ ਹੈ ਪੁਲਿਸ ਦਾ ਔਰ ਉਸਨੇ ਕਿਹਾ ਹੈ ਕਿ ਸਾਨੂੰ ਉੱਪਰੋਂ ਆਰਡਰ ਆਇਆ ਜੀ ਕਿ ਕੋਤਵਾਲੀ ਤੋਂ ਸੀਗਾ ਉਹ, ਕਿ ਜਿਹੜੇ ਤੁਹਾਡੇ ਭੇਟਾਂ ਚੱਲ ਰਹੀਆਂ ਮਾਤਾ ਦੀਆਂ ਉਸ ਨੂੰ ਬੰਦ ਕਰ ਦਿਓ। ਉੱਥੇ ਪੁੱਛਣ ਦੇ ਕਿ ਕੋਈ ਰਿਟਰਨ ਜਾਂ ਕੁਛ ਐਸਾ, ਕਹਿੰਦੇ ਕੁਛ ਨਹੀਂ ਹੈ, ਸਿਰਫ ਸਾਨੂੰ ਤਾਂ ਕਿਹਾ ਗਿਆ ਕਿ ਜਾ ਕੇ ਭੇਟਾਂ ਬੰਦ ਕਰਾਓ।
ਉਹਨੇ ਆਪਣਾ ਨਾਮ ਵਗੈਰਾ ਦੱਸਿਆ ਜੀ ਕੁਛ?
ਚਲੋ, ਉਹ ਤਾਂ ਇੱਕ ਮੁਲਾਜ਼ਮ ਹੈ ਜੀ, ਆਪਾਂ ਨਾਮ ਤਾਂ ਉਹ ਅਗਲਾ ਅਨਆਫੀਸ਼ੀਅਲ ਬੋਲ ਰਿਹਾ ਤਾਂ ਅਨਆਫੀਸ਼ੀਅਲ ਹੀ ਸਮਝੋ ਉਸਨੂੰ, ਮੁਲਾਜ਼ਮ ਸੀਗਾ।
ਅੱਛਾ, ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਥੋੜ੍ਹਾ ਜਿਹਾ ਮੈਂ ਇਸ ਦੇ ਪਿੱਛੇ ਦਾ ਤੁਹਾਨੂੰ ਚਾਨਣਾ ਪਾਉਣਾ ਚਾਹੂੰਗਾ।
ਹਾਂ।
ਆਪਾਂ ਸਾਰੇ ਬਚਪਨ 'ਚ ਇੱਕ ਕਹਾਣੀ ਸੁਣੀ ਹੋਈ ਹੈ ਕਿ ਇੱਕ ਲੱਕੜ ਦਾ ਗੱਠੜ ਦੇ ਕੇ ਕਿਹਾ ਗਿਆ ਕਿ ਬਈ ਆਹ ਗੱਠੜ ਨੂੰ ਤੋੜੋ, ਉਹ ਗੱਠੜ ਨਹੀਂ ਟੁੱਟਿਆ। ਉਸ ਤੋਂ ਬਾਅਦ ਉਸ ਨੂੰ ਕਿਹਾ ਗਿਆ ਕਿ ਲੱਕੜ ਅੱਡ ਅੱਡ ਲਓ ਔਰ ਇਸ ਨੂੰ ਤੋੜੋ ਤਾਂ ਲੱਕੜ ਬੜੇ ਆਰਾਮ ਨਾਲ ਟੁੱਟ ਜੂਗੀ। ਇਹ ਪ੍ਰਕਰਨ ਮੈਂ ਇਸ ਲਈ ਯਾਦ ਕਰਾਇਆ ਕਿਉਂਕਿ ਸਾਰਿਆਂ ਨੇ ਮੇਰੇ ਖਿਆਲ ਤੇ ਸਕੂਲ ਲਾਈਫ ਦੇ ਵਿੱਚ ਆਪਣੀ ਇਹ ਕਹਾਣੀ ਸੁਣੀ ਹੋਈ ਹੈ। ਇਹੀ ਚੀਜ਼ ਮੰਦਿਰ 'ਚ ਹੋਣੀ ਸ਼ੁਰੂ ਹੋਈ ਹੋਈ ਹੈ। ਸਰਕਾਰ ਦੇ ਕੁਝ ਪਲਾਨ ਹੈ ਮੰਦਿਰ ਦੀ ਬਿਹਤਰੀ ਲਈ ਹੈ, ਅੱਛੇ ਪਲਾਨ ਹੋਣਗੇ, ਦੱਸੇ ਨਹੀਂ ਗਏ, ਲੇਕਿਨ ਜੇ ਅੱਛੇ ਪਲਾਨ ਆਏ ਹੈ ਤਾਂ ਉਹਦਾ ਸਵਾਗਤ ਹੈ। ਮੇਰੇ ਖਿਆਲ ਤੇ ਹਰ ਮਾਤਾ ਦੇ ਭਗਤ ਨੂੰ ਉਹ ਚੀਜ਼ ਅੱਛੀ ਲੱਗੇਗੀ ਕਿ ਮੰਦਿਰ ਦੇ ਵਿੱਚ ਉਹਨੂੰ ਸੁੰਦਰਤਾ ਬਣਾਉਣ ਦੇ ਲਈ, ਉਸਦੇ ਭਵਿਅਤਾ ਬਣਾਉਣ ਦੇ ਲਈ, ਉਸਦੀ ਆਸਥਾ ਨੂੰ ਹੋਰ ਅੱਗੇ ਕਰਨ ਦੇ ਲਈ ਕੁਝ ਪਲਾਨ ਆਉਂਦੇ ਆ ਸਰਕਾਰੀ, ਤਾਂ ਸਵਾਗਤਯੋਗ ਹੁੰਦੇ ਆ। ਲੇਕਿਨ ਸਭ ਤੋਂ ਪਹਿਲੇ ਸਟੈਪ ਦੇ ਵਿੱਚ ਉਹਦੇ ਜੋ ਬਾਹਰ ਪਾਰਕਿੰਗ ਔਰ ਲੰਗਰ ਕਮੇਟੀ ਦੇ ਵਿੱਚ ਦੀ ਜਿਹੜੀ ਸੜਕ ਹੈ, ਉੱਥੇ ਕੁਛ ਰੇਹੜੀਆਂ ਫੜੀਆਂ ਲੱਗਦੀਆਂ ਸੀਗੀਆਂ ਜਿਹੜੀਆਂ ਕਿ ਖਿਡੌਣੇ ਔਰ ਇਸ ਤਰ੍ਹਾਂ ਦੀ ਚੀਜ਼ਾਂ ਵੇਚਦੀਆਂ ਸੀ, ਜੋ ਬੱਚਿਆਂ ਦੇ ਮਾਂ ਬਾਪ ਪੇਂਡੂ ਆਉਂਦੇ ਹੈ, ਗਰੀਬ ਆਉਂਦੇ ਹੈ, ਉਹਨਾਂ ਦੇ ਬੱਚਿਆਂ ਨੂੰ ਉਹ ਚੀਜ਼ਾਂ ਖਰੀਦੀਆਂ ਜਾਂਦੀਆਂ ਸੀਗੀਆਂ। ਇੱਕ ਰਹਿੰਦਾ, ਆਪਾਂ ਵੀ ਕਿਸੇ ਮੰਦਿਰ ਜਾਂਦੇ ਹਾਂ, ਕਿਤੇ ਵੀ ਭਾਰਤ ਵਰਸ਼ ਦੇ ਵਿੱਚ ਕਿਤੇ ਵੀ ਜਾਂਦੇ ਹਾਂ, ਤਾਂ ਆਪਣੀ ਆਦਤ ਹੁੰਦੀ ਹੈ ਕਿ ਆਪਾਂ ਕੁਛ ਨਾ ਕੁਛ ਲੈ ਕੇ ਆਉਂਦੇ ਹਾਂ ਜਿਹੜੀ ਬੱਚਿਆਂ ਨੂੰ ਵੰਡੀਆਂ ਜਾਂਦੀਆਂ।
ਉਹ ਬੰਦਿਆਂ ਨੂੰ ਸੁੰਦਰਤਾ ਦੇ ਨਾਮ ਤੇ ਉੱਥੋਂ ਉਠਾ ਦਿੱਤਾ ਗਿਆ। ਮੈਂ ਪ੍ਰਸ਼ਾਸਨ ਨੂੰ ਔਰ ਜਿਹੜੇ ਕਮੇਟੀ ਮੈਂਬਰ ਨਵੇਂ ਬਣੇ ਆ, ਸਰਕਾਰ 'ਚ ਜਿਹੜੇ ਹੈਗੇ ਲੋਕ, ਇੱਕ ਪ੍ਰਸ਼ਾਦ ਦੀ ਨੂੰ ਲੈ ਕੇ ਵਿਵਾਦ ਹੋਇਆ ਸੀ ਕਿ ਪ੍ਰਸ਼ਾਦ ਮਹਿੰਗਾ ਸੀਗਾ।
ਹੋਇਆ ਸੀ।
ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਅਸੀਂ ਵੀ ਉਸ ਚੀਜ਼ ਨੂੰ ਕੰਡੈਮ ਕੀਤਾ ਸੀ। ਅਸੀਂ ਵੀ ਇੱਕਦਮ ਹੈਰਾਨ ਹੋਏ ਸੀ ਕਿ ਇੰਨੇ ਜ਼ਿਆਦਾ ਪ੍ਰਸ਼ਾਦ ਦੇ ਪੈਸੇ ਕਿਉਂ ਲਿੱਤੇ ਗਏ, ਜਿਸ ਦੇ ਵਿੱਚ ਪ੍ਰਸ਼ਾਦ ਦੀ ਜੇ ਗੱਲ ਆਏਗੀ ਤਾਂ ਉਸ 'ਚ ਦੱਸਿਆ ਜਾਂਦਾ ਕਿ ਇੱਕ ਨਾਰੀਅਲ, ਮਾਤਾ ਦੀ ਚੁੰਨਰੀ, ਕੁਛ ਸਮਾਨ ਜੋ ਸੱਜਾ ਦਾ ਸਮਾਨ ਹੁੰਦਾ, ਜਿਸ 'ਚ ਚੂੜੀ, ਸਿੰਦੂਰ, ਇਸ ਤਰ੍ਹਾਂ ਦੀ ਚੀਜ਼ਾਂ ਆ ਜਾਂਦੀ ਹੈ ਔਰ ਪ੍ਰਸ਼ਾਦ, ਉਸ ਦਾ ਉੱਤੇ 2960 ਰੁਪਏ, ਕੁਛ ਇਸ ਤਰ੍ਹਾਂ ਗੱਲ ਹੋਈ ਸੀਗੀ ਕਿ ਇੰਨੇ ਰੁਪਏ ਲਿੱਤੇ ਗਏ।
ਜੀ, ਇੱਦਾਂ ਦੀ 2900।
ਸਾਰਿਆਂ ਨੂੰ ਗੁੱਸਾ ਚੜਿਆ ਸੀਗਾ ਕਿ ਇਹ ਕੋਈ ਲੁੱਟ ਨਹੀਂ ਹੈ, ਮੰਦਿਰ ਦਾ ਮਾਤਾ ਦਾ ਮੰਦਿਰ ਹੈ ਔਰ ਮਾਤਾ ਦੇ ਮੰਦਿਰ ਦੇ ਵਿੱਚ ਇੰਨਾ ਮਹਿੰਗਾ ਪ੍ਰਸ਼ਾਦ ਕਿਸ ਤਰ੍ਹਾਂ। ਲੇਕਿਨ ਉਹ ਪ੍ਰਸ਼ਾਦ ਦੇ ਬੰਦਿਆਂ ਦੇ ਨਾਲ ਜਦ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਸਰ ਕਿ ਜੀ ਸਾਡੇ ਤੋਂ ਉਹਨਾਂ ਨੇ ਪੁਸ਼ਾਕ ਵੀ ਲਈ ਸੀ ਔਰ ਜੋ ਹੈ ਚਲੋ ਰੇਟ ਪੁਸ਼ਾਕ ਜਿਹੜੀ ਹੈ ਉਹ ਪਹਿਲਾਂ ਮੈਂਸ਼ਨ ਨਹੀਂ ਸੀ ਵਿੱਚ, ਲੇਕਿਨ ਉਹਨਾਂ ਨੇ ਪੁਸ਼ਾਕ ਦਾ ਵੀ ਦੱਸਿਆ। ਮੈਂ ਸਿਰਫ ਇੱਕ ਕਲੈਰਿਟੀ ਇਸ ਲਈ ਕਰ ਰਿਹਾ ਕਿ ਇੱਕ ਗੱਲ ਆ, ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਆਪਾਂ ਇੱਕ ਸਿੱਕੇ ਨੂੰ ਦੇਖ ਲਿਆ, ਦੂਸਰਾ ਪਹਿਲੂ ਆਪਾਂ ਨੂੰ ਨਾ ਦੱਸਿਆ ਗਿਆ ਨਾ ਦਿਖਾਇਆ ਗਿਆ। ਉਹ ਗੱਲ ਖਤਮ ਹੋ ਗਈ। ਉਸ ਦੀ ਆੜ ਦੇ ਵਿੱਚ ਉਹ ਬੰਦੇ ਉਠਾਏ ਗਏ। ਮੈਂ ਇੱਕ ਮਿਡਲ ਕਲਾਸ ਫੈਮਿਲੀ ਚੋਂ ਆ, ਜਿਹੜੇ ਉਹ ਫੜੀਆਂ ਲਾਉਂਦੇ ਉਹ ਨਿਮਨ ਕਲਾਸ 'ਚ ਆਉਂਦੇ ਆ, ਜੋ ਨਿਮਨ ਵਰਗ ਇੱਕ ਆਉਂਦਾ ਆਪਣੇ ਤੋਂ ਵੀ ਛੋਟਾ। ਮੈਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਜਾਣਦਾ, ਪਰਿਵਾਰਾਂ ਨੂੰ ਮਿਲਿਆ ਹੋਇਆ। 1000 ਰੁਪਏ ਦਾ ਖਰਚਾ ਪੈ ਜਾਏ ਨਾ ਉਹਨਾਂ ਦੇ ਸਿਰ ਤੇ ਜੇ, ਉਹ ਲੋਕ ਮਹੀਨੇ ਦਾ ਬਜਟ ਸੋਚਦੇ ਆ ਕਿ 1000 ਰੁਪਇਆ ਆ ਖਰਚ ਹੋ ਗਿਆ ਕਿਸੇ ਬਿਮਾਰੀ ਕਰਕੇ ਜਾਂ ਕਿਸੇ ਦਵਾਈ ਕਰਕੇ ਜਾਂ ਬੱਚਿਆਂ ਦੀ ਫੀਸ ਕਰਕੇ। ਨਵੀਂ ਕਮੇਟੀ ਔਰ ਪ੍ਰਸ਼ਾਸਨ ਨੇ ਬਿਨਾਂ ਸੋਚੇ ਸਮਝੇ ਉਹਨਾਂ ਬੰਦਿਆਂ ਨੂੰ ਉੱਥੋਂ ਉਜਾੜ ਕੇ ਰੱਖਤਾ, ਉਹਨਾਂ ਨੂੰ ਉਠਾਤਾ, ਨਾ ਉਹਨਾਂ ਨੂੰ ਕੋਈ ਨਵੀਂ ਜਗ੍ਹਾ ਦਿੱਤੀ, ਉਹਨਾਂ ਨੂੰ ਬਿਲਕੁਲ ਬੇਰੁਜ਼ਗਾਰ ਕਰਤਾ। ਔਰ ਸੁਣਿਆ ਕਿ ਇੰਡਸਟਰੀਲਿਸਟ ਹੈ ਵੱਡੇ ਲੋਕ, ਇੰਡਸਟਰੀਲਿਸਟ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਪ੍ਰੋਡਕਸ਼ਨ ਤੋਂ ਬਾਅਦ ਮਾਰਕੀਟਿੰਗ ਇਸੇ ਤਰ੍ਹਾਂ ਛੋਟੇ ਛੋਟੇ ਲੋਕ ਕਰ ਦਿੰਦੇ ਆ। ਲੇਕਿਨ ਇਹ ਹੋ ਗਿਆ। ਇਹ ਮੈਂ ਤੁਹਾਨੂੰ ਇਸ ਲਈ ਐਪੀਸੋਡ ਦੱਸਿਆ, ਇਹ ਪਹਿਲੀ ਲੱਕੜੀ ਤੋੜੀ। ਉਸ ਤੋਂ ਬਾਅਦ ਲੰਗਰ ਕਮੇਟੀ ਕਦ ਬਣੀ ਜੀ? ਇਹ 79 80
82 ਦੇ ਵਿੱਚ ਲਾਓ।
82 ਦੇ ਵਿੱਚ,
82 ਵਿੱਚ ਲੰਗਰ ਭਵਨ ਬਣਨ ਲੱਗ ਗਿਆ।
82 ਦੇ ਵਿੱਚ ਲੰਗਰ ਭਵਨ ਬਣਨ ਲੱਗ ਗਿਆ ਸੀ। ਅੱਜ 2025, 1982 ਮਾਈਨਸ ਕਰੋ ਕਿੰਨੇ ਸਾਲ ਹੋ ਗਏ?
43 ਸਾਲ ਹੋ ਗਏ।
43 ਸਾਲ, 43 ਸਾਲ, 43 ਸਾਲ ਤੋਂ ਇਹ ਲੰਗਰ ਕਮੇਟੀ ਚੱਲਦੀ ਆ ਰਹੀ ਹੈ। ਲੋਕੀ ਪੈਸੇ ਦਿੰਦੇ ਹੈ, ਦਾਨ ਦਿੰਦੇ ਹੈ, ਅਸੀਂ ਲੋਕਾਂ ਦੇ ਦਿੱਤੇ ਦਾਨ ਚੋਂ ਲੋਕਾਂ ਨੂੰ ਹੀ ਭੋਜਨ ਕਰਾਉਂਦੇ ਹਾਂ। ਸਾਡਾ ਇੱਕ ਇੱਕ ਹਿਸਾਬ ਕਿਤਾਬ ਸੀਏ ਦੁਆਰਾ ਰੱਖਿਆ ਜਾਂਦਾ ਹੈ ਪੂਰੀ ਤਰ੍ਹਾਂ ਪਾਰਦਰਸ਼ਿਤਾ ਦੇ ਨਾਲ।
ਇਹਨਾਂ ਨੇ ਆ ਕੇ ਸਾਨੂੰ ਕਿਹਾ, ਲੋਕਾਂ ਨੇ ਦਾਨ ਦੇਣਾ, ਲੋਕਾਂ ਦੇ ਦਾਨ ਤੋਂ ਹੀ ਚੱਲਣਾ। ਇਹਨਾਂ ਨੇ ਸਾਡਾ ਇੱਕ ਮਹੀਨੇ ਦੇ ਵਿੱਚ ਵਿੱਚ ਪਹਿਲਾਂ ਉਹ ਰੇਹੜੀਆਂ ਹਟਾਈਆਂ, ਫੜੀ ਵਾਲੇ ਉਠਾਏ, ਉਸ ਤੋਂ ਬਾਅਦ ਅੰਦਰ ਲੰਗਰ ਕਮੇਟੀ ਦੇ ਟੇਬਲਾਂ ਦੇ ਉੱਤੇ ਆਵਾਜ਼ਾਂ ਮਾਰਨੀਆਂ ਔਰ ਉਹ ਸਭ ਬੰਦ ਕਰਾਇਆ। ਅਸੀਂ ਉਸ 'ਤੇ ਇਸ ਲਈ ਚੁੱਪ ਰਹੇ ਕਿ ਅੱਛਾ ਵੀ ਨਹੀਂ ਲੱਗਦਾ, ਚਲੋ ਅਗਲਿਆਂ ਨੂੰ ਬੁਰਾ ਲੱਗਿਆ ਕਿ ਬਈ ਆਵਾਜ਼ਾਂ ਨਹੀਂ ਮਾਰਨੀਆਂ ਚਾਹੀਦੀਆਂ, ਠੀਕ ਹੈ ਜੀ, ਇਹ ਸ਼ਾਂਤੀ ਹੈ। ਉਹ ਦੂਸਰੀ ਲੱਕੜੀ ਹੋ ਗਈ। ਅੱਜ ਆਇਆ ਇੱਕ ਮੁਲਾਜ਼ਮ ਆਉਂਦਾ ਔਰ ਉੱਪਰੋਂ ਆ ਕੇ ਬੋਲਦਾ, ਉਹ ਆ ਕੇ ਬੋਲਦਾ ਕਿ ਉੱਪਰੋਂ ਆਰਡਰ ਹੈ ਜੀ, ਆ ਤੁਸੀਂ ਆਪਣਾ ਜਿਹੜਾ ਭੇਟਾਂ ਚੱਲ ਰਹੀਆਂ ਮਾਤਾ ਦੀਆਂ, ਇਸ ਨੂੰ ਬੰਦ ਕਰਾ ਦਿਓ। ਇਹ ਜੋ ਗੱਲ ਹੈ, ਮੰਦਿਰ ਦੀ ਸਿਰਫ ਕਿਉਂ ਭੇਟ ਬੰਦ ਹੋਏ, ਕਿਸ ਨੂੰ ਕੀ ਆਬਜੈਕਸ਼ਨ ਹੋ ਰਿਹਾ? ਮੰਦਿਰ ਦੇ ਵਿੱਚ ਲੋਕੀ ਦਰਸ਼ਨ ਕਰਨ ਆ ਰਹੇ ਹੈ, ਇੱਕ ਮਾਤਾ ਦੀ ਭੇਟਾਂ ਚੱਲਦੀਆਂ ਰਹਿੰਦੀਆਂ, ਉੱਥੇ ਕੋਈ ਗਾਣੇ ਨਹੀਂ ਚੱਲ ਰਹੇ, ਮਾਤਾ ਦੀਆਂ ਭੇਟਾਂ ਚੱਲਦੀਆਂ। ਮਾਤਾ ਦੀ ਭੇਟਾਂ ਚੱਲਣ ਨਾਲ ਲੋਕੀ ਨਾਲ ਗਾ ਰਹੇ ਹੁੰਦੇ ਆ, ਥੋੜ੍ਹਾ ਬਹੁਤ ਚੱਲਦੇ ਚੱਲਦੇ ਲੋਕੀ ਗਾ ਰਹੇ ਹੁੰਦੇ ਆ, ਜੈ ਮਾਤਾ ਦੀ ਕਰਦੇ ਹੋ। ਅੱਜ ਇਹ ਤੀਸਰੀ ਲੱਕੜੀ ਤੋੜਨ ਦੀ ਕੋਸ਼ਿਸ਼ ਸੀ। ਆਉਣ ਵਾਲੇ ਟਾਈਮ 'ਚ ਉਹ ਕਹਿਣਗੇ ਲੰਗਰ ਇਹ ਵਾਲਾ ਬਣਾਓ, ਤੁਸੀਂ ਆਹ ਵਾਲਾ ਲੰਗਰ ਖਰਾਬ ਬਣਾਤਾ। ਉਹ ਕਹਿਣਗੇ ਲੰਗਰ ਨੂੰ ਬੰਦ ਕਰੋ। ਤਾਂ ਸਾਨੂੰ ਇਹ ਚੀਜ਼ ਜਿਹੜੀ ਹੈ ਸੋਚਣੀ ਪੈ ਰਹੀ ਹੈ ਕਿ ਸਾਨੂੰ ਸੰਘਰਸ਼ ਕਰਨਾ ਹੀ ਪਏਗਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ, ਉਹ ਅੱਜ ਕਮੇਟੀਆਂ ਦੇ ਮੈਂਬਰ ਬਣੇ ਹੈ, 43 ਸਾਲ ਤੋਂ ਲੰਗਰ ਚੱਲ ਰਿਹਾ ਹੈ ਔਰ ਪਤਾ ਨਹੀਂ ਕਿੰਨੇ ਸੌ ਸਾਲ ਤੋਂ ਮੰਦਿਰ ਚੱਲ ਰਿਹਾ ਹੈ। ਕਿਸੇ ਦੇ ਆਉਣ ਜਾਣ ਦੇ ਨਾਲ ਕਿਸੇ ਨੂੰ ਸੱਤਾ ਮਿਲ ਜੇ ਤਾਂ ਅਭਿਮਾਨੀ ਅਹੰਕਾਰੀ ਨਹੀਂ ਹੋਣਾ ਚਾਹੀਦਾ। ਤੁਹਾਨੂੰ ਇੱਕ ਦਿੱਤੀ ਗਈ ਹੈ ਸੇਵਾ ਕਿ ਬਈ ਇਸ ਦਾ ਇਹ ਸੁਧਾਰ ਕਰੋ, ਉਹ ਸੁਧਾਰ ਕਰਨ ਦੇ ਲਈ ਤੁਸੀਂ ਨੀਵੇਂ ਹੋ ਕੇ ਉਸ ਸੁਧਾਰ ਨੂੰ ਸਿਰੇ ਚੜਾਓ, ਨਾ ਕਿ ਲੋਕਾਂ ਦੇ ਨਾਲ ਪੰਗੇ ਲੈ ਕੇ ਲੋਕਾਂ ਦੀ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰੋ।
ਆਸ਼ੂ ਜੀ, ਤੁਸੀਂ ਹੁਣ ਗੱਲ ਕੀਤੀ ਹੈ ਕਿ ਕਮੇਟੀ ਦੇ ਜਿਹੜੇ ਮੈਂਬਰ ਬਣੇ ਆ, ਉਹ ਮੈਂਬਰਾਂ ਦੀ ਥੋੜ੍ਹੀ ਜਿਹੀ ਮੈਨੂੰ ਸੂਚੀ ਦੱਸ ਦਿਓ,
ਮੈਨੂੰ ਮੈਂਬਰਾਂ ਦੇ ਦੇਖੋ ਜ਼ਿਆਦਾ ਨਹੀਂ ਪਤਾ, ਲੇਕਿਨ ਸੁਣਿਆ ਕਿ ਬੜੇ ਲੋਕ ਹੈ, ਇੰਡਸਟਰੀਲਿਸਟ ਹੈ, ਕੁਛ ਚੇਅਰਮੈਨ
ਚੇਅਰਮੈਨ ਜ਼ਿਆਦਾ ਕੰਟਰੋਲ ਹੈ ਕਮਲ
ਜੋ ਵੀ ਹੈ, ਮਤਲਬ ਵੱਡੇ ਵੱਡੇ ਲੋਕ ਹੈ।
ਕੁਛ ਨਾਮ।
ਨਾਮ ਮੈਨੂੰ ਕੋਈ ਕਹਾ ਬਰਨਾਲੇ ਵਾਲੇ ਕੌਣ ਹੈ ਇੱਕ, ਔਰ ਇੱਕ ਤਾਂ ਮੇਰੇ ਮਿੱਤਰ ਵੀ ਹੈ ਅਜੇ ਅਲੀਪੁਰੀਆ, ਸੀਏ ਹੈ ਉਹ, ਔਰ
ਮੇਨ ਤਾਂ ਪੰਜਾਬ ਦੇ ਚੇਅਰਮੈਨ ਹੈ ਕਮਲ ਬਾਂਸਲ,
ਕੋਈ ਕਮਲ ਬਾਂਸਲ ਜੀ हैं, ਪੰਜਾਬ ਦੇ ਚੇਅਰਮੈਨ ਬਣਾਏ ਗਏ ਹੈ।
ਦਿੱਲੀ ਦਾ।
ਤਾਂ ਕਿਆ
ਦਿੱਲੀ ਸਰਕਾਰ ਗਿਰ ਗਈ, ਦਿੱਲੀ ਤੋਂ ਇੱਥੇ ਆ ਗਏ। ਪਹਿਲਾਂ ਦਿੱਲੀ ਚੇਅਰਮੈਨ ਸੀ।
ਕਿਸ ਚੀਜ਼ ਦੇ ਚੇਅਰਮੈਨ ਬਣਾਏ ਗਏ?
ਤੀਰਥ ਯਾਤਰਾ ਕਮੇਟੀ
ਤੀਰਥ ਯਾਤਰਾ ਕਮੇਟੀ ਕੋਈ ਪੰਜਾਬ ਦੀ ਬਣੀ ਹੈ ਜੋ ਪਹਿਲਾਂ ਦਿੱਲੀ ਦੇ ਵਿੱਚ ਕੰਮ ਕਰਦੀ ਸੀਗੀ।
ਗੌਰਮੈਂਟ,
ਉੱਥੇ ਕਮਲ ਬਾਂਸਲ ਜੀ ਕੋਈ ਦਿੱਲੀ ਤੋਂ ਹੀ ਹੈ, ਜਿਹੜੇ ਪਹਿਲਾਂ ਉੱਥੇ ਚੇਅਰਮੈਨ ਸੀ, ਹੁਣ ਉਹਨਾਂ ਨੂੰ ਪੰਜਾਬ 'ਚ ਲਿਆਇਆ ਗਿਆ, ਹੁਣ ਉਹ ਉਰੇ ਆ ਕੇ ਆਪਣੀ ਚੇਅਰਮੈਨੀ ਕਰ ਰਹੇ ਹੈ। ਬਈ ਮਾਫੀ ਚਾਹੁੰਦੇ ਹਾਂ, ਕਿਰਪਾ ਕਰਕੇ ਮੰਦਿਰ ਦੇ, ਕਾਲੀ ਮਾਤਾ ਮੰਦਿਰ ਦੀ ਜੋ ਆਸਥਾ ਹੈ ਉਸ ਨੂੰ ਠੇਸਾ ਨਾ ਪਹੁੰਚਾਓ। ਜੋ ਜਿਸ ਤਰ੍ਹਾਂ ਚੱਲ ਰਿਹਾ ਉਸ ਤਰ੍ਹਾਂ ਹੀ ਚੱਲਦਾ ਹੈ। ਕੁਝ ਗਲਤ ਹੁੰਦਾ, ਅਸੀਂ ਕਿਤੇ ਵੀ ਸਮਰਥਨ ਨਹੀਂ ਕਰਦੇ ਗਲਤ ਚੀਜ਼ ਦਾ, ਲੇਕਿਨ ਜੋ ਚੱਲ ਰਿਹਾ ਇੱਕ ਸਮੂਥਲੀ ਉਸ ਨੂੰ ਪਲੀਜ਼ ਚੱਲਣ ਦਿਓ।
ਤੁਹਾਡਾ ਮਤਲਬ ਇਹ ਹੈ ਜੀ, ਤੁਹਾਡਾ ਇਸ਼ਾਰਾ ਜਿਹੜਾ ਵੀ ਆ ਕਮੇਟੀ ਦੀ ਤਰਫ ਤੋਂ ਹੀ ਸਾਰਾ ਕੁਝ ਕੀਤਾ ਜਾ ਰਿਹਾ ਜੀ?
ਹੁਣ ਅਨਆਫੀਸ਼ੀਅਲ ਸਾਨੂੰ ਪਤਾ, ਅਸੀਂ ਦੇਖੋ ਸਾਡੇ ਵੀ ਸੋਰਸ ਹੈ, ਪਤਾ ਚੱਲ ਹੀ ਜਾਂਦਾ ਹੈ। ਉਹਨਾਂ ਨੂੰ ਪ੍ਰਸ਼ਾਸਨ ਨੂੰ ਗਿਆ ਹੈ ਟੰਡਨ। ਟੰਡਨ ਇੱਕ ਮੈਨੇਜਰ ਬਣਾਇਆ ਹੋਇਆ ਕਾਲੀ ਮਾਤਾ ਮੰਦਿਰ 'ਚ, ਉਹ ਇੱਕ EMPLOYEE ਹੈ। ਪਹਿਲਾਂ ਵੀ ਦੋ ਤਿੰਨ ਵਾਰ ਇਦਾਂ ਹੀ ਹੋਇਆ ਕਿ ਜੀ ਕਾਲੀ ਮਾਤਾ ਮੰਦਿਰ ਮੈਨੇਜਰ ਤੋਂ ਚਿੱਠੀ ਆਈ ਹੈ ਜਾਂ ਉਸ ਤੋਂ ਮੈਸੇਜ ਆਇਆ ਹੈ। ਉਸ ਤੋਂ ਮੈਸੇਜ ਆਉਂਦਾ SDM ਸਾਹਿਬ ਕੋਲ, SDM ਸਾਹਿਬ ਤੋਂ ਜਾਂਦਾ ਪੁਲਿਸ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਦਾ EMPLOYEE ਆ ਜਾਂਦਾ ਹੈ। ਹੁਣ ਇਹ ਜਿੰਨੇ ਵੀ ਮੈਂ ਦੱਸੇ ਹੈ, ਸ਼ੁਰੂਆਤ ਹੋਈ ਟੰਡਨ ਤੋਂ। ਟੰਡਨ ਇੱਕ ਜਸਟ ਮੈਨੇਜਰ ਹੈ, ਉਹ ਕਿਸ ਦੇ ਕਹਿਣ ਤੇ ਕਰੇਗਾ? ਉਹ ਆਪਣੇ ਆਪ ਤਾਂ ਨਹੀਂ ਕਰ ਰਿਹਾ। ਜੇ ਉਹ ਕਰ ਰਿਹਾ ਤਾਂ ਫਿਰ ਉਸ ਨੂੰ ਸਮਝਾ ਲਓ ਸਾਰੇ ਬਾਈ ਕਿ ਕਿਉਂ ਇਸ ਤਰ੍ਹਾਂ ਦੇ ਮਾਹੌਲ ਨੂੰ ਮਤਲਬ ਇੱਕ ਪਾਸੇ ਨੂੰ ਲੈ ਕੇ ਜਾਣਾ। ਫਿਰ ਤਾਂ ਸੰਘਰਸ਼ ਹੁੰਦਾ ਨਾ। ਜੇ ਇਸ ਤਰ੍ਹਾਂ ਆਣਗੇ, ਇਸ ਤਰ੍ਹਾਂ ਸਭ ਚੀਜ਼ ਕਰਨਗੇ, ਤਾਂ ਫਿਰ ਸੰਘਰਸ਼ ਹੁੰਦੇ ਆ। ਸੰਘਰਸ਼ ਤੋਂ ਤਾਂ ਅਸੀਂ ਕਦੇ ਪਿੱਛੇ ਨਹੀਂ ਹਟੇ, ਪਹਿਲਾਂ ਵੀ ਕਰਦੇ ਰਹੇ ਹਾਂ। ਜੇ ਇਹਨਾਂ ਨੂੰ ਇਹੀ ਚਾਹੀਦਾ ਫਿਰ ਸੰਘਰਸ਼ ਕਰਕੇ ਦਿਖਾ ਦਾਂਗੇ।
ਹੁਣ ਕਿੱਦਾਂ ਦਾ ਸੰਘਰਸ਼ ਕਰੋਗੇ ਤੁਸੀਂ?
ਸੰਘਰਸ਼ ਦੀ ਕੋਈ ਰੂਪਰੇਖਾ ਨਹੀਂ ਹੁੰਦੀ ਜੀ, ਜਦ ਸੰਘਰਸ਼ ਦੀ ਵਾਰੀ ਆਏਗੀ ਤਦ ਸੰਘਰਸ਼ ਵੀ ਦੇਖ ਲੈਣਗੇ। ਪਹਿਲਾਂ ਕਿਹੜਾ ਨਹੀਂ ਦੇਖਿਆ ਹੋਇਆ ਪ੍ਰਸ਼ਾਸਨ।
ਹੋਰ ਸੰਗਠਨ ਨਾਲ ਨੇ ਤੁਹਾਡੇ ਜੀ?
ਸੰਗਠਨ ਸਾਰਿਆਂ ਨੂੰ ਨਾਲ ਆਉਣਾ ਹੀ ਚਾਹੀਦਾ, ਲੇਕਿਨ ਸੰਗਠਨ ਜਿਹੜੇ ਹੈ ਅਸੀਂ ਵੀ ਮਤਲਬ ਪੂਰਾ ਸ਼ਹਿਰ ਹੀ ਜਦ ਨਾਲ ਹੈ ਸਾਡਾ ਸੰਗਠਨ ਕੋਈ ਇਹ ਨਹੀਂ ਹੈ। ਸ਼ਿਵ ਸ਼ਕਤੀ ਸੇਵਾ ਦਲ ਲੰਗਰ ਚੈਰੀਟੇਬਲ ਟਰਸਟ।
ਸਰ, ਮੈਂ ਹਿੰਦੂਆਂ ਦੀ ਗੱਲ ਕਰਦਾ, ਹਿੰਦੂ ਸੰਗਠਨ ਜਿਹੜੇ ਬਣੇ ਸ਼ਿਵ ਸੈਨਾ।
ਜਦ ਸ਼ਿਵ ਸ਼ਕਤੀ ਸੇਵਾ ਦਲ ਲੰਗਰ ਚੈਰੀਟੇਬਲ ਟਰਸਟ ਆਪਣੇ ਆਪ 'ਚ ਇੱਕ ਸੰਗਠਨ ਹੈ ਔਰ ਉਹ ਕਦੇ ਵੀ ਕਿਸੇ ਪੋਲੀਟੀਕਲੀ ਜਾਂ ਕੋਈ ਐਸੇ ਉਸਮੇਂ ਕਦੇ ਨਹੀਂ ਗਿਆ। ਉਸਦਾ ਕੰਮ ਸਿਰਫ ਲੰਗਰ ਸੇਵਾ ਕਰਨਾ ਹੈ। ਉਹਦੇ ਨਾਲ ਹਮੇਸ਼ਾ ਹੀ ਸਾਰੇ ਖੜਦੇ ਰਹੇ ਹੈ, ਕਦੇ ਵੀ ਕੋਈ ਪਿੱਛੇ ਨਹੀਂ ਹਟਿਆ।
Thank you.